ਵੋਟਾਂ ਨਾਲ ਨਹੀਂ ਫੈਸਲੇ ਹੁੰਦੇ ਹੁੰਦੇ ਧਰਮਾਂ ਦੇ। ਵੋਟਾਂ ਨੂੰ ਕਹਿੰਦੇ ਸ੍ਰੀ ਚੰਦ ਨੂੰ ਮਿਲ ਜਾਂਦਾ ਗੱਦੀ। ਜੇ ਗੁਰੂ ਨਾਨਕ ਕਹਿੰਦਾ ਵੀ ਸੰਗਤ ਨੂੰ ਕਹਿੰਦਾ ਭਾਈ ਤੁਸੀਂ ਦੱਸੋ ਕਿਹਨੂੰ ਮੈਂ ਗੁਰਿਆਈ ਦੇਵਾਂ, ਸੰਗਤ ਤਾਂ ਸ੍ਰੀ ਚੰਦ ਨੂੰ ਕਹਿੰਦੀ ਸਾਰੀ, ਉਹ ਇਹਨੂੰ ਦੇ ਦਿਓ, ਸੰਗਤ ਨੂੰ ਕੀ ਪਤਾ। ਉਹਨਾਂ ਨੇ ਕਿਹਾ ਨਹੀਂ, ਲੈਣਾ ਹੀ ਰਹੂਗਾ ਮੇਰੇ ਤੇ ਪਿੱਛੋਂ, ਜਿਹੜਾ ਮੇਰਾ ਸਿੱਖ ਹੈ ਲਹਿਣੇ ਨੂੰ ਮੰਨੂਗਾ, ਬਾਕੀ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ। ਇੱਥੇ ਨਹੀਂ ਚੱਲਦੀਆਂ ਵੋਟਾਂ, ਇੱਥੇ ਆਰਡਰ ਚੱਲਦਾ। ਇੱਥੇ ਕਿਵੇਂ ਚੱਲ ਜਾਣਗੀਆਂ ਵੋਟਾਂ? ਇਹ ਕੋਈ ਸੰਸਾਰੀ ਗੱਲ ਹੈ। ਸੰਸਾਰੀ ਆਦਮੀਆਂ ਦਾ ਧਰਮ ਨਾਲ ਕੋਈ ਵਾਸਤਾ ਨਹੀਂ ਹੁੰਦਾ। ਗੁਰੂਆਂ ਨੇ ਵੋਟਾਂ ਲਈਆਂ ਨਹੀਂ, ਇੱਥੇ ਵੋਟਾਂ ਦਾ ਧਰਮ ਨਹੀਂ ਹੈ। ਆਮ ਪਬਲਿਕ ਨੂੰ ਵੋਟ ਦੇਣ ਦਾ ਕੋਈ ਅਖਤਿਆਰ ਨਹੀਂ। ਧਾਰਮਿਕ ਆਦਮੀ ਹੁੰਦੇ ਇੱਕ ਮਤ ਨੇ, ਸਾਰੇ ਇੱਕ ਮਤ ਹੁੰਦੇ ਨੇ, ਉਹਨਾਂ ਦੀ ਮਤ ਦੂਈ ਹੁੰਦੀ ਉਹਦੀ। ਉੱਥੇ ਵੋਟਾਂ ਦੀ ਲੋੜ ਤਾਂ ਹੀ ਉਹੀ ਨਹੀਂ ਹੁੰਦੀ, ਉਹ ਹੁੰਦੇ ਇੱਕ ਮਤ ਨੇ। ਉਹ ਸੱਚ ਤੇ ਪਹਿਰਾ ਦੇਣ ਵਾਲੇ ਸੱਚ ਦੇ ਖਾਤਰ ਵਿਕੇ ਹੋਏ ਹੁੰਦੇ ਨੇ। ਇੱਥੇ ਨਹੀਂ ਹੈ ਵੋਟਾਂ ਦੀ ਗੱਲ, ਇਹ ਤਾਂ ਪ੍ਰਬੰਧ ਵਾਸਤੇ ਵੋਟਾਂ ਦੀ ਅਸੀਂ ਛੂਟ ਦਿੱਤੀ ਹੋਈ ਹੈ। ਗੁਰਦੁਆਰਾ ਪ੍ਰਬੰਧ ਹੈ, ਧਰਮ ਦੇ ਵਿੱਚ ਥੋੜੀ ਸੰਸ਼ੋਧਨ ਗੜਬੜ ਕਰਦੇ ਨੇ। ਧਰਮ ਕੀ ਹੈ ਉਹ ਵੱਖਰੀ ਗੱਲ ਹੈ। ਧਰਮ ਦਾ ਪ੍ਰਬੰਧ ਜਿਹੜਾ ਕਰਨਾ, ਰਾਗੀ ਰੱਖਣਾ, ਕੀਰਤਨ, ਇਹ ਗੁਰਦੁਆਰਾ ਪ੍ਰਬੰਧ ਹੈ, ਸੰਗਤ ਹੈ। ਸੰਗਤ ਨੇ ਫੈਸਲਾ ਜਿਹੜਾ ਕਰਨਾ ਵੋਟਾਂ ਨੂੰ ਕਰਦੀ ਰਹੇ ਆਪਣਾ। ਤਾਂ ਮਾਇਆ ਤੱਕ ਸੀਮਤ ਹੈ, ਖਰਚ ਕਿਵੇਂ ਕਰਨਾ, ਕਿੱਥੇ ਕਰਨਾ, ਤਾਂ ਮਾਇਆ ਤੱਕ ਸੀਮਤ ਹੈ। ਜਿੱਥੇ ਤੱਕ ਵਿਚਾਰਧਾਰਾ ਹੈ, ਜਿਹੜੀ ਇਹ ਗੱਲ ਕਰਦੇ ਨੇ ਆਪ ਕੱਢਦੇ ਉਹ ਕੱਢਦੇ, ਇਹ ਕੌਣ ਹੁੰਦੇ ਨੇ ਦਖਲ ਦੇਣ ਵਾਲੇ? ਵਿਚਾਰਧਾਰਾ 'ਚ ਕੋਈ ਨਹੀਂ ਦਖਲ ਦੇ ਸਕਦਾ, ਪ੍ਰਬੰਧ 'ਚ ਦਖਲ ਦੇ ਸਕਦੇ ਹੋ ਤੁਸੀਂ, ਪ੍ਰਬੰਧ ਵਿੱਚ ਦਖਲ ਦੇ ਸਕਦੇ ਹੋ, ਵਿਚਾਰਧਾਰਾ 'ਚ ਕੋਈ ਨਹੀਂ ਦਖਲ ਦੇ ਸਕਦਾ। ਵਿਚਾਰਧਾਰਾ 'ਚ ਦਖਲ ਉਹ ਦਊ ਜਿਹਨੇ ਸਿਰ ਦਿੱਤਾ ਹੋਇਆ ਪਹਿਲਾਂ, ਮਨ ਵਿੱਚ ਸਤਿਗੁਰ ਕੇ ਪਾਸ।
ਸਤਿਗੁਰ ਕੇ ਪਾਸ।
ਵਿਚਾਰਧਾਰਾ 'ਚ ਕਿਵੇਂ ਤੁਹਾਡਾ ਕੀ ਮਤਲਬ ਵਿਚਾਰਧਾਰਾ ਨੂੰ? ਵਿਚਾਰਧਾਰਾ 'ਚ ਕਿਸੇ ਦਾ ਕੋਈ ਦਖਲ ਨਹੀਂ ਹੈ। ਵਿਚਾਰਧਾਰਾ 'ਚ ਉਹਨਾਂ ਦਾ ਦਖਲ ਹੈ ਜਿਵੇਂ ਸਾਧ ਨੇ, ਸਾਧ ਜਦ ਦਿੰਦੇ ਡੇਰਿਆਂ ਦੇ ਫੈਸਲੇ ਕਰਦੇ ਨੇ, ਸਾਧਾਂ ਦੀ ਵੋਟ ਪੈਂਦੀ ਹੈ, ਸਾਰੀ ਸੰਗਤ ਦੀ ਵੋਟ ਕਿਵੇਂ ਪੈ ਜੂ? ਹਿੰਦੂਆਂ ਦੀ ਵੋਟ ਸਾਰਿਆਂ ਦੀ ਕਿਵੇਂ ਪੈ ਜੂਗੀ? ਕੋਈ ਨਹੀਂ ਦਖਲ ਦੇ ਸਕਦਾ। ਇਹ ਤਾਂ ਵਰਕਾ ਵਰਕਾ ਕਰ ਦਿੰਦੇ ਗੁਰੂ ਗ੍ਰੰਥ ਸਾਹਿਬ ਦਾ, ਜੇ ਬੁੱਢਾ ਦਲ ਨਾ ਹੁੰਦਾ। ਕੰਟਰੋਲ ਇਹ ਬੁੱਢਾ ਦਲ ਕਰਦਾ ਰਿਹਾ। ਇਹ ਤਾਂ ਇਹਨਾਂ ਨੇ ਕੀਤੀ ਹੈ ਸ਼ਰਾਰਤ ਅਕਾਲੀਆਂ ਨੇ ਵੀ ਬੁੱਢੇ ਦਲ ਦਾ ਨਿਯੰਤਰਣ ਚੱਕ ਦਈਏ, ਅਸਾਮ ਲੋੜ ਚੱਕ ਕੇ ਲੈ ਲਓ ਸਵਾਦ, ਬਈ ਇਹਨਾਂ ਦਾ ਨਿਯੰਤਰਣ ਚੱਕ ਦਈਏ, ਲੈ ਲਓ ਸਵਾਦ। ਹੁਣ ਨਿਯੰਤਰਣ ਚੱਕ ਕੇ ਕੋਈ ਜਥੇਦਾਰ ਬੁੱਢੇ ਬੁੱਢੇ ਦਲ ਤੇ ਬਿਨਾਂ ਨਹੀਂ ਸੀ ਬਣਦਾ। ਬੁੱਢੇ ਦਲ ਦਾ ਜਥੇਦਾਰ ਬਣਾਉਂਦਾ ਸੀ, ਜਥੇਦਾਰ ਸਾਰੇ ਤਖਤਾਂ ਦੇ। ਇਹ ਕਹਿੰਦੇ ਅਸੀਂ ਆਪ ਬਣਾਉਣੇ ਨੇ, ਅਸੀਂ ਕਿਹਾ ਬਣਾ ਲਓ, ਸਾਨੂੰ ਕੀ ਹੈ। ਪਰ ਇਹ ਦੇਖ ਲਿਓ ਦਾੜੀਆਂ ਇੱਕ ਦੂਏ ਦੀਆਂ ਦੂਆਂ ਦੇ ਘਰ ਪਈਆਂ ਹੋਣਗੀਆਂ ਤੁਹਾਡੀਆਂ, ਦਸ ਦਸ ਵਾਲ ਵੀਹ ਵੀਹ ਵਾਲ ਦਿਖਾਓਗੇ ਵੀ ਫਲਾਣੇ ਦੇ ਵਾਲ ਸਾਡੇ ਘਰ ਪਏ ਨੇ, ਉਹ ਕਹਿਣਗੇ ਫਲਾਣੇ ਦੀ ਪੱਗ ਸਾਡੇ ਘਰ ਪਈ ਹੈ। ਜਥੇਦਾਰ ਨੇ ਕਿਹਾ ਸੀ ਕੇਸ ਉਹਨੂੰ ਮੇਰੇ ਸਾਹਮਣੇ, ਸਾਨੂੰ ਕਿਹਾ ਸੀ ਵੀ ਇਹਨਾਂ ਦਾ ਇਹ ਹਾਲ ਹੋਊਗਾ। ਪੱਗ ਉਹਦੀ ਬਚੂ ਜਿਹੜਾ ਦੋਏ ਹੱਥ ਰੱਖੂਗਾ ਪੱਗ ਨੂੰ, ਪਾ ਕੇ। ਐਵੇਂ ਨਹੀਂ ਸੀ ਮੈਂ ਛੱਡਤਾ ਬੁੱਢਾ ਦਲ, ਪੱਗ ਬਚਾਉਣ ਵਾਸਤੇ ਹੀ ਛੱਡਿਆ ਸੀ। ਉਹ ਤਾਂ ਪੱਗ ਲਾਹੁਣ ਵਾਲੇ ਤੇ ਸਾਰੇ ਇੱਕ ਦੂਏ ਦੀ। ਬੁੱਢੇ ਦਲ 'ਚ ਵੀ ਪੱਗ ਲਾਹੁਣੇ ਵਾਲੇ ਹੀ ਸੀ, ਬਾਅਦ 'ਚ ਰਹਿ ਗਏ ਸੰਤਾਂ ਸੰਤ ਵੇਲੇ। ਗੋਲੀਆਂ ਕਾਹਦੇ ਚੱਲਦੀਆਂ ਨੇ ਹੁਣ? ਕਾਹਦੇ ਗੋਲੀਆਂ ਚੱਲਦੀਆਂ ਨੇ? ਇੱਕ ਦੂਏ ਦੀ ਪੱਗ ਲਾਹੁਣ ਵਾਲੀ ਉਹ ਗੱਲ, ਜਿੱਥੇ ਮਾਇਆ ਆ ਗਈ ਉੱਥੇ ਪੱਗਾਂ ਲਹਿਣਗੀਆਂ, ਜਿੱਥੇ ਮਾਇਆ ਆ ਗਈ ਉੱਥੇ ਪੱਗਾਂ ਲੈਣੀਆਂ ਨੇ, ਹੋਰ ਕੀ ਹੋਣੀ? ਮਿਸਲਾਂ 'ਚ ਕੀ ਹੋਇਆ ਸੀ? ਪੱਗਾਂ ਹੀ ਲਾਉਂਦੇ ਤੇ ਇੱਕ ਦੂਏ ਦੀ। ਅਕਾਲੀ ਕੀ ਪੱਗਾਂ ਕਾਹਤੇ ਲਾਉਂਦੇ ਨੇ? ਮਾਇਆ ਖਾਤਰ। ਇਹ ਸੱਚ ਹੈ, ਸੱਚ ਹੁਣ ਸਭ ਨੂੰ ਕਹਿਣਾ ਪਊ, ਦੱਸਣਾ ਪਊ, ਹਸ਼ਰ ਕੁਝ ਵੀ ਹੋਵੇ। ਹਕੀਕਤ ਇਹਨਾਂ ਨੂੰ ਸ਼ੀਸ਼ਾ ਦਿਖਾ ਦੇਣਾ ਵੀ ਆਹ ਸ਼ੀਸ਼ਾ ਭਾਈ ਤੁਹਾਡਾ, ਰੌਲਾ ਨਾ ਪਾਓ, ਸ਼ੀਸ਼ਾ ਆਇਆ, ਤੁਹਾਡੀ ਆਪਣੀ ਕਰਨੀ ਭਰ ਰਹੇ ਹੋ ਤੁਸੀਂ ਸਿੱਖ। ਏਕਾ ਹੋ ਜੂ, ਤੁਹਾਡੀ ਏਕਤਾ ਹੋ ਜੂਗੀ। ਅੰਦਰ ਤਾਂ ਝਾਕੋ ਤੁਹਾਡੇ ਕੀ ਹੈ? ਸਿੱਖੀ ਦਾ ਅੰਸ਼ ਨਹੀਂ ਕਿਸੇ ਦੇ ਅੰਦਰ, ਏਕਤਾ ਭਾਲਦੇ ਨੇ। ਹਾਂ, ਡਾਕਾ ਬਾਹਰ ਨੂੰ ਡਾਕੂ ਇਕੱਠੇ ਹੋ ਜਾਂਦੇ ਹੁੰਦੇ, ਧੜੇ ਚਾਹੇ ਕਈ ਹੋਣ, ਵੀ ਫਿਰ ਵੱਢ ਲਾਂਗੇ ਆਪਾਂ। ਸ਼ਿਕਾਰੀ ਸ਼ਿਕਾਰ ਖੇਡਦੇ ਨੇ, ਕਈ ਪਿੰਡਾਂ ਦੇ ਇਕੱਠੇ ਹੋ ਜਾਂਦੇ ਨੇ, ਸ਼ਿਕਾਰ ਮਰ ਜਾਂਦਾ, ਹਿੱਸੇ ਪਾ ਲੈਂਦੇ ਨੇ। ਏਕਤਾ ਥੋੜੀ ਹੁੰਦੀ ਆ, ਉਹਨੂੰ ਏਕਤਾ ਨਹੀਂ ਕਹਿੰਦੇ। ਕਈ ਵਾਰ ਏਕਤਾ ਕਰਾਈ ਅਕਾਲ ਤਖਤ ਨੇ, ਕਿੱਥੇ ਗਈ ਏਕਤਾ ਇਹਨਾਂ ਦੀ? ਸਹੁੰ ਖਾ ਕੇ ਤਾਂ ਮੁੱਕਰ ਜਾਂਦੇ ਨੇ ਅਕਾਲ ਤਖਤ ਤੇ। ਇਹਨਾਂ ਨੂੰ ਦਿੱਤਾ ਹੈ ਸਭ ਕੁਝ, ਸਿਆਸਤ ਇਹਨਾਂ ਨੂੰ ਦਿੱਤੀ ਹੋਈ ਹੈ, ਕਰੋ ਕਰੀ ਜਾਓ, ਰੌਲਾ ਪਾਈ ਜਾਓ।
ਚਛਰਾਸੁਰ ਮਾਰਨ ਪਤਿਤ ਉਧਾਰਨ ਨਰਕ ਨਿਵਾਰਨ ਗੂੜ ਗਤੇ।
ਚਛਰਾਸੁਰ, ਚਛਰਾਸੁਰ ਜਿਹਨੂੰ ਕਿਹਾ ਆ, ਕੌਣ ਸੀ?
ਮਾਰਨ।
ਚਕਸ਼ੂ ਕਹਿੰਦੇ ਨੇ ਅੱਖ ਨੂੰ, ਅੱਖ। ਚਛਰਾਸੁਰ ਉਹ ਹੈ ਜਿਹੜਾ ਅੱਖਾਂ ਦੀ ਘੂਰ ਨਾਲੇ ਬਣਾ ਲਵੇ ਕਿਸੇ ਨੂੰ। ਦੇਖਿਆ ਬੜੇ ਬੜੇ ਬਦਮਾਸ਼ ਅੱਖਾਂ ਦੀ ਘੂਰ ਨਾਲ ਕਿਵੇਂ ਬਾਜ਼ਾਰਾਂ ਦੇ ਵਿੱਚ ਵਸੂਲੀ ਕਰਦੇ ਨੇ, ਦੇਖੇ ਨੇ? ਉਹ ਚਛਰਾਸੁਰ ਨੇ ਸਾਰੇ। ਐਵੇਂ ਇਹਨਾਂ 'ਚ ਵੀ ਹੁੰਦਾ ਸਾਧਾਂ 'ਚ, ਦੂਏ ਨੂੰ ਝਾਕ ਕੇ ਡਰਾ ਦੇਣਾ ਵੀ ਅਸੀਂ ਬਹੁਤ ਉਹ ਆ। ਇਹ ਚਛਰਾਸੁਰ ਕਹਿੰਦੇ ਨੇ ਉਹਨੂੰ। ਹੁਣ ਇਹ ਲਫ਼ਜ਼ਾਂ ਦੇ ਅਰਥ ਦੱਸਣੇ ਨੇ ਕੀ ਨੇ, ਪਰ ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ ਨਾ, ਉਹ ਨਹੀਂ ਡਰਦੇ ਹੁੰਦੇ ਕਿਸੇ ਤੇ। ਜਿਹੜਾ ਇਹਨਾਂ ਤੋਂ ਨਾ ਡਰੇ ਉਹਨੂੰ ਫਿਰ ਮੱਥਾ ਟੇਕ ਦਿੰਦੇ ਨੇ। ਇਹ ਵੀ ਗੱਲ ਹੈ। ਸਾਡੀ ਤਾਂ ਪੜ੍ਹਾਈ ਸਾਰੀ ਪੜ੍ਹੀ ਹੋਈ ਹੈ, ਧੁਰ ਸਹੀ ਵੀ ਕੀ ਗੱਲ ਹੈ ਧਰਮ ਦੀ। ਜਿਹਨੇ ਪੜ੍ਹਾਈ ਪੜ੍ਹੀ ਉਹਨੂੰ ਇਹਨਾਂ ਗੱਲਾਂ ਦਾ ਪਤਾ, ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ।